ਜਿਤ ਪਾਰਬ੍ਰਹਮ ਚਿੱਤ ਆਇਆ। ਧੰਨ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਹਨ ਕਿ ਹੇ ਭਾਈ, ਜਿਤ ਪਾਰਬ੍ਰਹਮ ਚਿੱਤ ਆਇਆ, ਜਿਸ ਦੇ ਹਿਰਦੇ ਘਰ ਦੇ ਵਿੱਚ ਪਰਮਾਤਮਾ ਆ ਕੇ ਵਸਿਆ ਹੈ, ਸੋ ਘਰ ਦਈਏ ਵਸਾਇਆ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰਦੇ ਨੇ, ਜਿਹੜੇ ਹਿਰਦੇ ਰੂਪੀ ਘਰ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਆ ਵਸਦੇ ਨੇ, ਉਹਨਾਂ ਦਾ ਨਾਮ ਆ ਵਸਦਾ ਹੈ। ਪ੍ਰੀਤਮ ਪ੍ਰਭੂ ਫਿਰ ਉਹ ਹਿਰਦਾ ਘਰ ਜਿੱਥੇ ਅਕਾਲ ਪੁਰਖ ਆ ਕੇ ਵਸ ਗਿਆ ਹੈ, ਉਹ ਹਿਰਦੇ ਘਰ ਨੂੰ ਆਤਮਿਕ ਗੁਣਾਂ ਦੇ ਨਾਲ ਭਰਪੂਰ ਕਰ ਦਿੰਦਾ ਹੈ। ਆਤਮਿਕ ਗੁਣ ਉਹਦੇ ਅੰਦਰ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਫਿਰ ਆ ਜਾਂਦੇ ਨੇ। ਉਹ ਅਕਾਲ ਪੁਰਖ ਵਾਹਿਗੁਰੂ ਉਹਦੇ ਹਿਰਦੇ ਰੂਪੀ ਘਰ ਨੂੰ ਆਤਮਿਕ ਗੁਣਾਂ ਦੇ ਨਾਲ ਭਰਪੂਰ ਕਰ ਦਿੰਦਾ ਹੈ। ਸੁਖ ਸਾਗਰ ਗੁਰ ਪਾਇਆ। ਹੇ ਭਾਈ, ਜਦੋਂ ਕਿਸੇ ਵਡਭਾਗੀ ਨੂੰ ਸੁੱਖਾਂ ਦਾ ਸਮੁੰਦਰ ਗੁਰੂ ਮਿਲ ਪਿਆ ਹੈ, ਵੱਡੇ ਭਾਗ ਹੋਣ ਜਿਹਦੇ, ਭਾਵੇਂ ਮੀਂਹ ਪੈਂਦਾ ਹੋਵੇ, ਭਾਵੇਂ ਝੱਖੜ ਝਾਂਗੀ ਚੱਲਦੀ ਹੋਵੇ, ਜਿਹਦਾ ਗੁਰੂ ਨਾਲ ਪਿਆਰ ਹੈ ਉਹ ਗੁਰੂ ਚਰਨਾਂ ਦੇ ਵਿੱਚ ਜ਼ਰੂਰ ਆ ਕੇ ਹਾਜ਼ਰੀ ਲਗਾਉਂਦਾ ਹੈ। ਤੇ ਜਿਹਦਾ ਪਿਆਰ ਨਹੀਂ ਹੈ ਉਹ ਥੋੜਾ ਜਿੰਨਾ ਵੀ ਬਹਾਨਾ ਲੈ ਕੇ ਰਜਾਈ ਦੱਬ ਕੇ ਪਿਆ ਰਹਿੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਦਾ ਪਿਆਰ ਪੈ ਜਾਂਦਾ ਹੈ, ਉਹ ਹਿਰਦੇ ਨੂੰ ਅਕਾਲ ਪੁਰਖ ਜੀ ਆਤਮਿਕ ਜੀਵਨ ਦੇਣ ਵਾਸਤੇ ਉਸ ਅਕਾਲ ਪੁਰਖ ਨੇ ਦਾਤਾਂ ਬਖਸ਼ੀਆਂ ਹੋਈਆਂ ਨੇ। ਤੇ ਗਰੀਬ ਨਵਾਜ ਜੀ ਕਹਿੰਦੇ ਭਾਈ, ਜਿਹੜਾ ਵੀ ਆਪਣੇ ਹਿਰਦੇ 'ਚ ਅਕਾਲ ਪੁਰਖ ਦਾ ਨਾਮ ਵਸਾਏਗਾ, ਸੁਖ ਸਾਗਰ ਗੁਰ ਪਾਇਆ। ਹੇ ਭਾਈ, ਕਿਸੇ ਵਡਭਾਗੀ ਨੇ ਉਹ ਸੁੱਖਾਂ ਦਾ ਸਮੁੰਦਰ ਹਾਸਲ ਕੀਤਾ ਜਿਹਨੇ ਆਪਣੇ ਹਿਰਦੇ 'ਚ ਨਾਮ ਵਸਾਇਆ ਹੈ। ਕਿਉਂਕਿ ਸਰਬ ਸੁੱਖਾਂ ਕਾ ਦਾਤਾ ਹਰ ਹਰ ਹਰ, ਸਾਰਿਆਂ ਸੁੱਖਾਂ ਦਾ ਦਾਤਾ ਇੱਕੋ ਹੈ, ਅਕਾਲ ਪੁਰਖ ਵਾਹਿਗੁਰੂ, ਤਾਂ ਕੀ ਸਰਣੀ ਪਾਈਐ। ਇਸ ਕਰਕੇ ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਦੀ ਸ਼ਰਨ ਪਿਆ ਕਰ। ਜਿਹੜੇ ਪਏ ਨੇ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਵਡਿਆਈ ਸੋਭਾ ਦੇ ਨਾਲ ਜੁੜੇ ਨੇ, ਉਹਨਾਂ ਨੇ ਸਾਰਾ ਕੁਝ, ਸਾਰੇ ਸੁੱਖ ਹਾਸਲ ਕਰ ਲਏ ਹਨ।
ਤਾਂ ਸਹਸਾ ਸਗਲ ਮਿਟਾਇਆ। ਤੇ ਪਾਤਸ਼ਾਹ ਕਹਿੰਦੇ ਤਦੋਂ ਭਾਈ ਉਸਨੇ ਆਪਣਾ ਫਿਰ ਅੰਦਰ ਦਾ ਜਿਹੜਾ ਸਹਿਮ ਸੀ, ਜਿਹੜਾ ਮਨ ਹਰ ਵੇਲੇ ਡੋਲਤਾ ਦੇ ਵਿੱਚ ਰਹਿੰਦਾ ਸੀ, ਧੀਰਜ ਨਹੀਂ ਸੀ ਧਰਦਾ, ਉਹ ਮਨ ਹੁਣ ਅਡੋਲਤਾ ਦੇ ਵਿੱਚ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਟਿਕ ਗਿਆ ਹੈ। ਉਹਦੇ ਅੰਦਰੋਂ ਸਾਰਾ ਵਹਿਮ ਦੂਰ ਹੋ ਗਿਆ ਹੈ ਨਾਮ ਦੀ ਬਰਕਤ ਦੇ ਨਾਲ। ਹਰਿ ਕੇ ਨਾਮ ਕੀ ਵਡਿਆਈ। ਹੇ ਭਾਈ, ਇਹ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕਰਨੀ। ਆਠ ਪਹਿਰ ਗੁਣ ਗਾਈ, ਅੱਠੇ ਪਹਿਰ ਭਾਵ ਹਰ ਵੇਲੇ ਪਰਮਾਤਮਾ ਜੀਆਂ ਦੀ ਸਿਫਤ ਸਲਾਹ ਕਰਨੀ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਫਤ ਸਲਾਹ ਦੇ ਗੀਤ ਗਾਉਣੇ। ਆਠ ਪਹਿਰ ਗੁਣ ਗਾਈ, ਅੱਠੇ ਪਹਿਰ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਣੇ, ਉਹਦੀ ਸ਼ੋਭਾ ਵਡਿਆਈ ਕਰਨੀ। ਗੁਰ ਪੂਰੇ ਤੇ ਪਾਈ ਰਹਾਉ। ਪਾਤਸ਼ਾਹ ਕਹਿੰਦੇ ਭਾਈ, ਹੇ ਭਾਈ, ਪਰਮਾਤਮਾ ਦੇ ਸਰੂਪ ਦੀ ਗੱਲਬਾਤ ਦੱਸੀ ਨਹੀਂ ਜਾ ਸਕਦੀ ਹੈ। ਇਹ ਦਾਤ ਪੂਰੇ ਗੁਰੂ ਤੋਂ ਹੀ ਮਿਲਦੀ ਹੈ। ਜਿਹਨੇ ਵੀ ਆਪਣੇ ਹਿਰਦੇ 'ਚ ਵਸਾਇਆ ਹੈ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਧਿਆਨ ਧਰਿਆ ਹੈ, ਉਹਨੇ ਹੋਰ ਕਿਤੋਂ ਨਹੀਂ ਦਾਤ ਪ੍ਰਾਪਤ ਕੀਤੀ ਹੈ, ਸਮਰੱਥ ਗੁਰੂ ਤੋਂ। ਜਿਹੜੇ ਸਮਰੱਥ ਗੁਰੂ ਨੇ ਉਹਨਾਂ ਤੋਂ ਇਹ ਦਾਤਾਂ ਹਾਸਲ ਕੀਤੀਆਂ। ਇਸ ਕਰਕੇ ਪਾਤਸ਼ਾਹ ਵਚਨ ਕਰਦੇ ਨੇ, ਗੁਰ ਪੂਰੇ ਤੇ ਪਾਈ ਰਹਾਉ। ਇਹ ਦਾਤ ਜਿਹੜੀ ਹੈ ਭਾਈ, ਚਾਹੇ ਖੁਸ਼ੀਆਂ ਨੇ, ਜਿੱਡੀਆਂ ਵੱਡੀਆਂ ਦਾਤਾਂ ਨੇ, ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਹੀ ਬਖਸ਼ੀਆਂ ਨੇ ਤੈਨੂੰ। ਇਸ ਕਰਕੇ ਪਾਤਸ਼ਾਹ ਕਹਿੰਦੇ ਪੂਰੇ ਗੁਰ ਪੂਰੇ ਤੇ ਪਾਈ, ਹੇ ਭਾਈ, ਧਰਮਾਂ ਦੇ ਸਰੂਪ ਦੀ ਸਤਿਗੁਰ ਪਾਤਸ਼ਾਹ ਕਹਿੰਦੇ ਇਹ ਦਾਤ ਜਿਹੜੀ ਹੈ ਪੂਰੇ ਗੁਰੂ ਤੋਂ ਉਸ ਮਨੁੱਖ ਨੇ ਪਾਉਣੀ ਕੀਤੀ ਹੈ। ਰਹਾਉ ਪ੍ਰਭ ਕੀ ਅਕਥ ਕਹਾਣੀ। ਹੇ ਭਾਈ, ਪਰਮਾਤਮਾ ਦੇ ਸਰੂਪ ਦੀ ਗੱਲਬਾਤ ਦੱਸੀ ਨਹੀਂ ਜਾ ਸਕਦੀ ਹੈ। ਜਨ ਬੋਲਹਿ ਅੰਮ੍ਰਿਤ ਬਾਣੀ। ਇਸ ਕਰਕੇ ਪ੍ਰਭੂ ਦੇ ਸੇਵਕ ਸਤਿਗੁਰੂ ਜੀ ਕਹਿੰਦੇ ਆਤਮਿਕ ਜੀਵਨ ਦੇਣ ਵਾਲੀ ਸਿਫਤ ਸਲਾਹ ਦੀ ਬਾਣੀ ਉਚਾਰਦੇ ਰਹਿੰਦੇ ਨੇ। ਉਹ ਹਰ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ, ਉਸ ਦੀ ਸਲਾਹ, ਸ਼ਲਾਘਾਯੋਗ ਬਾਣੀ ਗਾਉਂਦੇ ਰਹਿੰਦੇ ਹਨ। ਨਾਨਕ ਦਾਸ ਵਖਾਣੀ। ਕਰਕੇ ਪਾਤਸ਼ਾਹ ਕਹਿੰਦੇ, ਹੇ ਨਾਨਕ, ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਜੀ ਵਚਨ ਕਰਦੇ ਨੇ, ਹੇ ਨਾਨਕ, ਉਹੀ ਸੇਵਕ ਇਹ ਬਾਣੀ ਉਚਾਰਦੇ ਹਨ।
ਗੁਰ ਪੂਰੇ ਤੇ ਜਾਣੀ, ਜਿਨ੍ਹਾਂ ਨੇ ਪੂਰੇ ਗੁਰੂ ਦੇ ਪਾਸੋਂ ਇਹ ਸਮਝ ਹਾਸਲ ਕੀਤੀ ਹੈ। ਅਕਾਲ ਪੁਰਖ ਦੀ ਸਿਫਤ ਸਲਾਹ ਕਰਨੀ, ਉਹਦੇ ਗੀਤ ਗਾਉਣੇ, ਸਤਿਗੁਰ ਪਾਤਸ਼ਾਹ ਕਹਿੰਦੇ ਉਹ ਮਨੁੱਖ ਗਾਉਂਦੇ ਨੇ ਜਿਹੜੇ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਨੇ। ਪੂਰੇ ਗੁਰੂ ਦੇ ਚਰਨੀ ਲੱਗ ਕੇ ਗੁਰ ਪੂਰੇ ਤੇ ਜਾਣੀ, ਜਿਨ੍ਹਾਂ ਨੇ ਪੂਰੇ ਗੁਰੂ ਪਾਸੋਂ ਇਹ ਸਮਝ ਸੇ ਹਾਸਲ ਕਰ ਲਈ ਹੈ, ਗਿਆਨ ਹਾਸਲ ਕਰ ਲਿਆ ਹੈ ਕਿ ਸਭ ਤੋਂ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਜਿਨ੍ਹਾਂ ਨੂੰ ਇਹ ਸਮਝ ਆ ਗਈ ਕਿ ਸਭ ਤੋਂ ਉੱਤਮ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਹੈ, ਵਡਿਆਈ ਹੈ, ਤੇ ਉਹਨੂੰ ਸੁਣਨ ਵਾਲਾ ਵੀ, ਕਥਾ ਬੇਨਤੀ ਨੂੰ ਸੁਣਨ ਵਾਲਾ, ਪਾਤਸ਼ਾਹ ਕਹਿੰਦੇ ਭਾਈ ਪਰਮ ਗਤੀ ਨੂੰ ਪ੍ਰਾਪਤ ਹੋ ਜਾਂਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਦਰਗਾਹ ਦੇ ਵਿੱਚ ਚਲਿਆ ਜਾਂਦਾ ਹੈ। ਇਸੇ ਕਰਕੇ ਅੱਜ ਦੇ ਪਾਵਨ ਬਚਨਾਂ ਰਾਹੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਮਝਾਉਣ ਦਾ ਯਤਨ ਕੀਤਾ ਹੈ, ਪਾਵਨ ਉਪਦੇਸ਼ ਬਖਸ਼ ਕੇ ਨਿਵਾਜਿਆ ਹੈ, ਭਾਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਕਰਿਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਵਡਿਆਈ ਕਰਿਆ ਕਰ, ਤਾਂ ਜੋ ਤੇਰਾ ਜਿਹੜਾ ਇਹ ਮਨੁੱਖਾ ਜਨਮ ਤੈਨੂੰ ਹੁਣ ਮਿਲਿਆ ਹੈ, ਪਾਤਸ਼ਾਹ ਜੀ ਕਹਿੰਦੇ ਇਹ ਸਫਲਾ ਹੋ ਸਕੇ। ਕਿਉਂਕਿ ਮੈਨੂੰ ਤੇ ਕਿਰਪਾ ਕੀਤੀ ਹੈ ਸਤਿਗੁਰੂ ਜੀਆਂ ਨੇ, ਆਪਣੇ ਚਰਨਾਂ ਨਾਲ ਜੋੜਿਆ। ਪਾਤਸ਼ਾਹ ਜੀ ਕਹਿੰਦੇ ਨੇ ਉਹ ਸਾਰੇ ਮਨੁੱਖ ਜਿਹੜੇ ਗੁਰੂ ਵਾਲੇ ਬਣ ਕੇ ਗੁਰੂ ਚਰਨਾਂ ਨਾਲ ਜੁੜ ਕੇ ਉਸ ਅਕਾਲ ਪੁਰਖ ਵਾਹਿਗੁਰੂ ਕਰਤੇ ਦੀ ਸਿਫਤ ਸਲਾਹ ਕਰਦੇ ਨੇ, ਗੁਣ ਗਾਉਂਦੇ ਹਨ ਭਾਈ, ਉਹੀ ਇਸ ਸੰਸਾਰ ਦੇ ਵਿੱਚ ਵੀ ਤੇ ਅੱਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਆਦਰ ਪਾਉਂਦੇ ਨੇ, ਮਾਣ ਪਾਉਂਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਭਾਈ ਪੂਰੇ ਗੁਰੂ ਪਾਸੋਂ ਸਮਝ ਹਾਸਲ ਕੀਤੀ ਹੈ, ਉਹੀ ਸੇਵਕ ਇਹ ਬਾਣੀ ਵਿਚਾਰਦੇ ਨੇ, ਉਹੀ ਸੇਵਕ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦੇ ਹਨ। ਇਸ ਤਰ੍ਹਾਂ ਅੱਜ ਦੇ ਪਾਵਨ ਮੁਖਵਾਕ ਸਾਹਿਬ ਜੀ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਸਾਨੂੰ ਪਾਵਨ ਉਪਦੇਸ਼ ਬਖਸ਼ ਕੇ ਨਿਵਾਜਿਆ ਹੈ ਕਿ ਭਾਈ ਪੂਰੇ ਗੁਰੂ ਦੇ ਲੜ ਲੱਗੋ, ਪੂਰੇ ਗੁਰੂ ਤੋਂ ਨਾਮ ਦੀ ਦਾਤ ਪ੍ਰਾਪਤ ਕਰਕੇ, ਹਾਸਲ ਕਰਕੇ, ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਭ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਨਾਲ ਜੁੜ ਕੇ ਉਸ ਅਕਾਲ ਪੁਰਖ ਕਰਤੇ ਦੀ ਕੀਰਤੀ ਕਰਦੇ ਹੋਏ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਸੋਚ ਵਿਚਾਰ। ਸਤਿਗੁਰੂ ਜੀ ਕਹਿੰਦੇ, ਅੰਦਰ ਵਿਚਾਰ ਕਰਕੇ ਵੇਖ ਲੈ, ਇਹੀ ਵੇਲਾ ਹੈ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਤੱਕ ਪਹੁੰਚਿਆ ਜਾ ਸਕਦਾ ਹੈ, ਉਹਨੂੰ ਮਿਲਿਆ ਜਾ ਸਕਦਾ ਹੈ। ਇਹੀ ਮਨੁੱਖਾ ਜਨਮ ਹੈ। ਹੋਰ ਕੋਈ ਵੀ ਜਨਮ ਦੇ ਵਿੱਚ ਸਤਿਗੁਰ ਪਾਤਸ਼ਾਹ ਕਹਿੰਦੇ ਤੇਥੋਂ ਨਾਮ ਨਹੀਂ ਜਪਿਆ ਜਾਣਾ, ਕਿਉਂਕਿ ਉਦੋਂ ਸਰੀਰ ਹੋਏਗਾ ਜੀਵਾਤਮਾ ਦੇ ਕੋਲ, ਪਰ ਜਿਹੜਾ ਹੈ ਗਿਆਨ ਸਤਿਗੁਰੂ ਜੀ ਨੇ ਸਾਨੂੰ ਦਿੱਤਾ ਹੈ, ਗਿਆਨ ਕੋਲ ਨਹੀਂ ਹੋਣਾ ਹੈ। ਆਹ ਰਸਨਾ ਜਿਹੜੀ ਸਤਿਗੁਰ ਪਾਤਸ਼ਾਹ ਕਹਿੰਦੇ ਛੇਤੀ ਛੇਤੀ ਬੋਲਦੀ ਹੈ, ਇਹ ਰਸਨਾ ਫਿਰ ਤੇਰੇ ਕੋਲ ਨਹੀਂ ਹੋਣੀ ਹੈ। ਚਾਰ ਭਾਗ ਹੋਏ ਗੁੰਗ ਸਿੰਗ ਮੁਖ, ਤਬ ਕੈਸੇ ਗੁਣ ਗਈਹੈ। ਊਠਤ ਬੈਠਤ ਪੀਂਘਾ ਪਰਹੈ, ਤਬ ਕਤ ਮੂੰਡ ਲੁਕਈਹੈ। ਪਾਤਸ਼ਾਹ ਕਹਿੰਦੇ ਫਿਰ ਜਦੋਂ ਗੂੰਗਾ ਮੁਖ ਹੋ ਗਿਆ ਤੇਰਾ, ਸਿਰ ਤੇ ਸਿੰਗ ਲੱਗੇ ਹੋਣਗੇ, ਚਾਰ ਤੇਰੇ ਪੈਰ ਹੋਣਗੇ, ਸਤਿਗੁਰੂ ਜੀ ਕਹਿੰਦੇ ਫੇਰ ਨਹੀਂ ਨਾਮ ਜਪਿਆ ਜਾਣਾ। ਇਸ ਕਰਕੇ ਹੁਣ ਸਮਾਂ ਮਿਲਿਆ ਤੈਨੂੰ ਭਾਈ, ਮਨੁੱਖਾ ਜਨਮ ਮਿਲਿਆ, ਸਮਝ ਵਾਲਾ, ਗਿਆਨ ਵਾਲਾ ਇਹ ਜੀਵਨ ਮਿਲਿਆ ਹੈ। ਹੁਣ ਨਾਮ ਜਪ ਲੈ ਉਸ ਅਕਾਲ ਪੁਰਖ ਵਾਹਿਗੁਰੂ ਦਾ, ਸਿਮਰਨ ਕਰ ਲੈ, ਗੁਰੂ ਵਾਲਾ ਬਣ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ। ਇਹੀ ਸਤਿਗੁਰ ਪਾਤਸ਼ਾਹ ਕਹਿੰਦੇ ਲਾਹਾ ਖੱਟ ਕੇ ਇਹ ਸੰਸਾਰ ਦੇ ਉੱਪਰੋਂ ਜਦੋਂ ਜਾਏਗਾ, ਫਿਰ ਰੇ ਰੇ ਦਰਗਾਹ ਕਹਿ ਜੰਤੁ, ਆਓ ਬੈਠ ਆਦਰ ਸੁਖ ਦਿਓ। ਫਿਰ ਕੋਈ ਤੈਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਅੱਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ, ਉੱਥੇ ਵੀ ਜਾ ਕੇ ਕੋਈ ਤੈਨੂੰ ਮਾੜਾ ਚੰਗਾ ਵਚਨ ਨਹੀਂ ਹੋਵੇਗਾ, ਸਾਰੇ ਤੈਨੂੰ ਸ਼ਾਬਾਸ਼ ਕਹਿਣਗੇ ਵੀ ਜੋ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਬੈਸਣ ਪਾਈਐ, ਕਹੋ ਨਾਨਕ ਵਾਹ ਰੁਲਾਈਐ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਨਾਲ ਜੁੜ ਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।